तुसी देख रहे हो स्टार न्यूज़ 18 चैनल रोजाना ताजा खबरें देखने लिए चैनल को सब्सक्राइब करो हुन तो सामने पेश कर दे हां एक खास खबर माननीय हाई कोर्ट दे हुक्म तो बाद जागी पंजाब सरकार 12 जाली जाति सर्टिफिकेट तारका ते एफआईआर दर्ज दो साल तो पंजाब दे मंत्री अते वेलफेयर विभाग नहीं कर रहा सी इस कोई कार्रवाई मोर्चा प्रधान बलविंदर सिंह कुमड़ा ने कहा कि बहुत जल्द बाकी जाली जाति सर्टिफिकेट तारक भी होंगे सलाखा के पीछे आओ देखते दे हाँ एक खबर विस्तार सहित ਐਸਐਸ ਨਗਰ ਮੁਹਾਲੀ ਦੀਆਂ ਲਾਈਟਾਂ ਤੇ ਐਸਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਕਰੀਬ 1.5 ਸਾਲ ਤੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਾਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਕਾਰਵਾਈ ਕਰਵਾਉਣ ਲਈ ਨਿਰੰਤਰ ਲੜਾਈ ਲੜ ਰਿਹਾ ਹੈ ਮੋਰਚਾ ਆਗੂ ਆਏ ਦਿਨ ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਰੋਜ਼ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਜਗਾਉਣ ਲਈ ਯਤਨਸ਼ੀਲ ਰਹਿੰਦੇ ਹਨ ਅਖੀਰ ਸਰਕਾਰ ਦੇ ਕੰਨਾਂ ਤੇ ਜੂ ਤੱਕ ਨਾ ਸਰਕਦੀ ਦੇਖ ਕੇ ਮੋਰਚਾ ਆਗਵਾਨੀ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਮਾਨਯੋਗ ਹਾਈ ਕੋਰਟ ਤੋਂ ਪੰਜਾਬ ਸਰਕਾਰ ਨੂੰ 15 ਮਈ 2025 ਨੂੰ ਰਿਪੋਰਟ ਦੇਣ ਦੇ ਹੁਕਮ ਨੇ ਅਖੀਰ ਪੰਜਾਬ ਸਰਕਾਰ ਦੀਆਂ ਅੱਖਾਂ ਖੋਲੀਆਂ ਤੇ ਪੰਜਾਬ ਸਰਕਾਰ ਨੇ ਮਿਤੀ 30 ਮਾਰਚ 2025 ਨੂੰ 12 ਜਾਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਐਫ ਆਈ ਆਰ ਨੰਬਰ 0042 30 ਮਾਰਚ 2025 ਸਦਰ ਥਾਣਾ ਪਟਿਆਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿਸ ਨੂੰ ਮੋਰਚਾ ਆਗੂਆਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਜਨਤਕ ਕੀਤਾ ਗਿਆ ਜਿਸਤੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਹ ਐਫ ਆਈ ਆਰ ਹੋਣਾ ਮੋਰਚੇ ਦੀ ਜਿੱਤ ਦੀ ਸ਼ੁਰੂਆਤ ਹੈ ਬਹੁਤ ਜਲਦ ਇਸ ਮਾਮਲੇ ਤੇ ਸਾਰੇ ਝਾਲੀ ਜਾਤੀ ਸਰਟੀਫਿਕੇਟ ਤਾਰਕ ਸਲਾਖਾਂ ਦੇ ਪਿੱਛੇ ਹੋਣਗੇ ਤੇ ਸਾਡੇ ਸਮਾਜ ਦੇ ਹੱਕਾਂ ਤੇ ਡਾਕਾਂ ਮਾਰਨ ਵਾਲਿਆਂ ਨੂੰ ਮਾਨਯੋਗ ਹਾਈ ਕੋਰਟ ਦੇ ਹੁਕਮਾ ਅਸਦਕਾ ਉਹਨਾਂ ਦੇ ਕੀਤੇ ਦੀ ਸਜ਼ਾ ਭੁਗਤਣੀ ਪਵੇਗੀ ਉਹਨਾਂ ਇਹ ਵੀ ਕਿਹਾ ਕਿ ਸਾਡੇ ਸਮਾਜ ਦੀਆਂ ਕੁਝ ਕਾਲੀਆਂ ਪੇਡਾਂ ਅੱਜ ਤੱਕ ਝਾਲੀ ਜਾਤੀ ਸਰਟੀਫਿਕੇਟ ਤਾਰਕਾ ਤੇ ਅਫਸਰਾਂ ਨਾਲ ਜੋ ਮੇਲ ਮਿਲਾਪ ਕਰਦੇ ਰਹੇ ਹਨ ਉਨ੍ਹਾਂ ਨੂੰ ਬਹੁਤ ਜਲਦ ਲੋਕਾਂ ਦੀ ਕਚੇਰੀ ਵਿੱਚ ਨੰਗਾ ਕੀਤਾ ਜਾਵੇਗਾ ਜਿਨ੍ਹਾਂ ਦੇ ਸਬੂਤ ਮੋਰਚੇ ਤੇ ਪਹੁੰਚਣੇ ਸ਼ੁਰੂ ਹੋ ਗਏ ਹਨ ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਮਾਸਟਰ ਬਨਵਾਰੀ لال ਨੇ ਕਿਹਾ ਕਿ ਮੋਰਚੇ ਦੇ ਆਗੂਆਂ ਨੇ ਗਰਮ ਤੋਪਾ ਵਰਦੀਮੀ ਅਤੇ ਸਰਦ ਰੁੱਤਾਂ ਵਿੱਚ ਡਟ ਕੇ ਦੋ ਸਾਲਾਂ ਤੋਂ ਸਮਾਜ ਦੇ ਹੱਕਾਂ ਦੀ ਲੜਾਈ ਲੜੀ ਹੈ ਜਿਸ ਦੀ ਜਿੱਤ ਦੀ ਇਹ ਸ਼ੁਰੂਆਤ ਹੈ ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਲਖਬੀਰ ਸਿੰਘ ਰੁਪਾਲਹੇੜੀ ਨੇ ਕਿਹਾ ਕਿ ਜੇਕਰ ਸੰਗਰਸ਼ ਕਰਨ ਵਾਲੇ ਆਗੂ ਸਾਫ਼ ਨiyet ਨਾਲ ਸਮਾਜ ਦੀ ਲੜਾਈ ਲੜਦੇ ਹਨ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਮੇਂ ਦੀਆਂ ਸਰਕਾਰਾਂ ਨੂੰ ਵੀ ਉਹਨਾਂ ਅੱਗੇ ਝੁਕਣਾ ਪੈ ਜਾਂਦਾ ਹੈ ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਹਰਨੇਕ ਸਿੰਘ ਮਲਵਾਨੇ ਕਿਹਾ ਕਿ ਇਸ ਐਫਆਈਆਰ ਦਰਜ ਹੋਣ ਤੋਂ ਬਾਅਦ ਮੋਰਚਾ ਆਗੂਆਂ ਦੇ ਚਿਹਰੇ ਤੇ ਰੌਣਕ ਆ ਗਈ ਹੈ ਪਹਿਲਾਂ ਕਾਰਵਾਈ ਨਾ ਹੋਣ ਕਾਰਨ ਸਮਾਜ ਤੇ ਲੋਕਾਂ ਦਾ ਦਿਲ ਟੁੱਟ ਗਿਆ ਸੀ ਤੇ ਨਮੋਸ਼ੀ ਛਾ ਗਈ ਸੀ ਪਰ ਮਾਨਯੋਗ ਹਾਈ ਕੋਰਟ ਦੇ ਦਖਲ ਤੋਂ ਬਾਅਦ ਸਮਾਜ ਦੇ ਲੋਕਾਂ ਨੂੰ पूरी आस बंद गई है मोर्चे ते आज व्यावरगा माहौल बन गया है इस मौके दिलबर खान परेम सिंह चरणजीत सिंह बलविंदर कौर रणजीत सिंह हरपाल सिंह जरनैल सिंह परेम कुमार वरिंदर पांडे करम सिंह प्रोफेसर गुलाब सिंह सरवजीत सिंह लखवीर सिंह अति करमजीत सिंह आदि हाजिर हुए आओ देखते हाँ साढ़े रिपोर्टर नगुआ ने जो गलबात की थी। ਪੋ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਰਿਜ਼ਰਵੇਸ਼ਨ ਚੋਰਫੜੋ ਮੋਰਚੇ ਤੇ ਜੋ ਪਿਛਲਾ ਡੇਢ ਸਾਲ ਤੋਂ ਇੱਥੇ ਜਿਹੜਾ ਸੰਘਰਸ਼ ਚੱਲ ਰਿਹਾ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਫੇਰ ਸੱਤ ਦੀਆਂ ਤੇ ਅੱਠ ਦੀਆਂ ਲਾਈਟਾਂ ਕੋਲੇ ਜਿਸ ਵਿੱਚ ਸਾਰੇ ਆਗੂ ਸਹਿਬਾਨ ਸਾਡੇ ਸਮਾਜ ਦੇ ਲੋਕ ਜਿਹੜੇ ਲੜਾਈ ਲੜ ਰਹੇ ਨੇ ਉਹ ਐਸੀ ਹੋਣ ਵੀ ਸੀ ਹੋਣ ਅਸੀਂ ਚਾਹੁੰਦੇ ਹਾਂ ਹਰ ਇੱਕ ਵਿਅਕਤੀ ਨੂੰ ਚਾਹੋ ਜਰਨਲ ਹੋਵੇ ਆਪਣਾ ਆਪਣਾ ਹੱਕ ਹਰ ਇੱਕ ਬੰਦੇ ਨੂੰ ਮਿਲਣਾ ਚਾਹੀਦਾ ਤਾਂ ਕਿ ਕਿਸੇ ਦਾ ਹੱਕ ਮਾਰ ਕੇ ਕਿਸੇ ਨੂੰ ਰੋਟੀ ਖਾਣੀ ਚਾਹੀਦੀ ਹੈ ਉਸੇ ਲੜਾਈ 'ਚ ਸਾਡੇ 2 ਸਾਲ ਬੀਤ ਗਏ ਨੇ ਨੇਰੀ ਚਖੜ ਹਵਾ ਰੋਹੀ ਇੱਥੇ ਫੱਕੀ ਐ ਸਾਡੇ ਆਗੂ ਸਹਿਬਾਨਾਂ ਨੇ ਤਨੋਂ ਮਨੋਂ ਤੁਹਾਨੂੰ ਟਾਈਮ ਦਿੱਤਾ ਪੈਸਾ ਲਾਇਆ ਤਾਂ ਸਾਰਾ ਜਿਹੜਾ ਅੱਜ ਉਹ ਜਿਹੜੀ ਐ ਕਾਰਵਾਈ ਸੀ ਉਹਨੂੰ ਬੂਰ ਪੈਣਾ ਸ਼ੁਰੂ ਹੋਇਆ ਮਾਨਯੋਗ ਹਾਈ ਕੋਰਟ ਦੇ ਡੰਡੇ ਦੇ ਬਾਅਦ ਪੰਜਾਬ ਦੀ ਸਰਕਾਰ ਮੰਤਰੀ ਪ੍ਰਸ਼ਾਸਨ ਵੈਲਫੇਅਰ ਅਫਸਰ ਜਾ ਕੇ ਜਦੋਂ ਹਾਈ ਕੋਰਟ 'ਚ ਮੇਰੇ ਵੱਲੋਂ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਜਾਂਦੀ ਐ ਜਿਸ ਤੇ ਸਾਡੀ ਸੁਣਾਈ ਹੋਈ ਤੇ ਉਹਦੇ ਨੋਟਿਸ ਹੋਦਣਾ ਸਰਕਾਰ ਨੂੰ ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਤੇ ਜਦੋਂ ਨੋਟਿਸ ਹੋਇਆ ਉਹਦੀ ਹਲੇ 15 ਮਈ ਤਰੀਕੇ 15 ਪੰਜੇਗੀ ਜਿਸ ਤਰੀਕ ਤੋਂ ਪਹਿਲਾਂ ਰਿਪਲਾਈ ਦੇਣ ਵਾਸਤੇ ਕੱਲ ਜਿਹੜਾ ਆਏਗਾ ਇੱਕ ਸਦਰ ਥਾਣਾ ਪਟਿਆਲਾ 12 ਲਗ ਲਗ ਮਹਿਕਮੇ ਜਿਹੜੇ ਅਫਸਰ ਕੰਮ ਕਰਦੇ ਨੇ ਤੇ ਉਹਨਾਂ ਦੇ ਐਫਆਈਆਰ ਜਿਹੜੀ ਹੈ ਦਰਜ ਹੋਈ ਹੈ ਐਫਆਈਆਰ ਨੰਬਰ 42 ਸਦਰ ਥਾਣਾ ਪਟਿਆਲਾ 33 2025 ਤੇ ਜਦੋਂ ਐਫਆਈਆਰ ਹੋਈ ਸਾਡੇ ਸਾਰੇ ਮੋਰਚੇ ਦੇ ਆਗੂ ਸਹਿਬਾਨਾਂ ਦੇ ਬੰਦ ਤੇ ਖੁਸ਼ੀ ਆਈ ਨਹੀਂ ਇਹ ਦਿਲ ਟੁੱਟੀ ਬੈਠੇ ਦਾ ਵੀ ਸਰਕਾਰਾਂ ਸੁਣਦੀਆਂ ਨਹੀਂ ਪਰ ਹਾਈ ਕੋਰਟ ਦੇ ਡੰਡੇ ਤੋਂ ਬਾਹਰ ਸਰਕਾਰ ਜਿਹੜੇ ਬਚਲੇ ਅਫਸਰ ਜਿਨ੍ਹਾਂ ਦੇ ਕੰਨ ਬੋਲੇ ਸੀ ਤੇ ਅੱਖਾਂ ਤੋਂ ਉਹਨੇ ਅਫਸਰ ਜਾਗ ਪਏ ਜਦੋਂ ਹਾਈ ਕੋਰਟ ਰਪਲਾਈ ਇਹ ਆ ਜਵਾਬ ਦੇਣਾ ਪਿਆ ਤੇ ਅਸੀਂ ਅੱਜ ਮੋਰਚਾ ਆਗੂ ਸਹਿਬਾਨਾਂ ਨੂੰ ਮੋਰਚੇ ਦੇ ਸਾਰੇ ਜਿਹੜੇ ਵੀ ਜਿਸ ਵੀ ਬੰਦੇ ਨੇ ਸਾਡਾ ਯੋਗਦਾਨ ਪਿਛਲੇ 2 ਸਾਲ ਤੋਂ ਪਾਇਆ ਮਦਦ ਕੀਤੀ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆਂ ਤੇ ਜਿਹੜੀਆਂ ਕਾਲੀਆਂ ਭੇਡਾਂ ਸਾਡੇ ਸਮਾਜ ਦੀਆਂ ਕੁਝ ਕਾਲੀਆਂ ਪੇਡਾਂ ਸੀ ਜਿਹੜੀਆਂ ਅਫਸਰਾਂ ਨੂੰ ਤੇ ਝਾਲੀ ਸਰਟੀਫਿਕੇਟ ਧਾਰਕਾਂ ਨਾਲ ਸੈਟਿੰਗਾਂ ਵੀ ਕਰਦੇ ਰਹੇ ਜਿਨ੍ਹਾਂ ਦੇ ਖਿਲਾਫ ਸਾਡੇ ਕੋਲੇ ਕਾਫੀ ਸਾਰੇ ਸਬੂਤਾਂ ਆਣੇ ਸ਼ੁਰੂ ਹੋ ਗਏ ਨੇ ਉਹ ਕਾਲੀ ਪੇਡਾਂ ਵੀ ਲੋਕਾਂ ਦੀ ਕਚਹਿਰੀ 'ਚ ਨਿਕਲ ਗਈਆਂ ਤਾਂ ਕਿ ਸਾਨੂੰ 2 ਸਾਲ ਇੱਥੇ ਸੜਕਾਂ ਤੇ ਰੋਣਾ ਪਿਆ ਉਹਨਾਂ ਨਲਾਇਕ ਬੰਦਿਆਂ ਕਰਕੇ ਜਿਨ੍ਹਾਂ ਨੇ ਉਹ ਅਫਸਰਾਂ ਨਾਲ ਤੇ ਸਰਟੀਫਿਕੇਟਾਂ ਵਾਲਿਆਂ ਨਾਲ ਸੈਟਿੰਗ ਕਰਦੇ ਸੀ ਉਹਨਾਂ ਦੇ ਖਿਲਾਫ ਵੀ ਸਾਡੇ ਕੋਲੇ ਸਬੂਤਾਂ ਆਣੇ ਹੋ ਗਏ ਤਾਂ ਕਿ ਅਸੀਂ ਜਿਹੜੀ ਹੈ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਕ੍ਰਾਪਸ਼ਨ ਖਤਮ ਕਰਨ ਦੀ ਗੱਲ ਕਰਦਾ ਸੀ। ਇਹੀ ਜਿਹੜਾ ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਤੇ ਵਾਅਦੇ ਕੀਤੇ ਸੀ ਅੱਜ ਸਾਨੂੰ ਹਾਈ ਕੋਰਟ ਜਾਣਾ ਪਿਆ। ਜੇ ਸਾਡੇ ਕਮਿਸ਼ਨ ਨੇ ਚਾਹ ਨੈਸ਼ਨਲ ਕਮਿਸ਼ਨ ਹੈ ਤੇ ਐਸੀ ਕਮਿਸ਼ਨ ਹੈ ਇਹਨਾਂ ਨੇ ਕੋਈ ਗੱਲ ਕਾਤ ਦੀ ਬਾਤ ਕਿਸੇ ਦੀ ਸੁਣੀ ਨਹੀਂ। ਜਦ ਕਿ ਹਾਈ ਕੋਰਟ ਤੋਂ ਸਾਨੂੰ ਨਿਆਂ ਸਾਹਿਬ ਮਿਲਣ ਦੀ ਉਮੀਦ ਜਾਗੀ ਤੇ ਮੈਂ ਸਾਰੇ ਵੀਰਾਂ ਦਾ ਸਾਰੀਆਂ ਭੈਣਾਂ ਦਾ ਤੈਹ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਰਚੇ ਲਈ ਸਮਾਂ ਕੱਢਿਆ ਤੇ ਤੈਹ ਦਿਲੋਂ ਆਪਣਾ ਸਮਾਂ ਕੱਢ ਕੇ ਜਿਹੜੀ ਆ ਲੜਾਈ 'ਚ ਆਪਣਾ ਯੋਗਦਾਨ ਪਾਇਆ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਪਿਛਲੇ ਲੰਬੇ ਸਮੇਂ ਤੋਂ ਫੇਸ 1 ਤੋਂ ਲੈ ਕੇ ਫੇਸ 7 ਤੱਕ ਲਗਾਤਾਰ ਜਰਵੇਸ਼ਨ ਚੋਰ ਫੜੋ ਮੋਰਚੇ ਤੇ ਆਉਂਦੇ ਆ ਔਰ ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਸਰਕਾਰ ਨੇ ਇੱਥੋਂ ਤੱਕ ਸਰਕਾਰ ਦਾ ਮੁਖੀ ਜਿਹੜਾ ਭਗਵੰਤ ਸਿੰਘ ਮਾਨ ਆ ਉਹ ਆਪਣੇ ਐਮਐਲਏ ਤੇ ਵਜ਼ੀਰਾਂ ਦੇ ਸਾਹਮਣੇ ਉੱਤੇ ਲੋਕਾਂ ਦੇ ਸਾਹਮਣੇ ਇਹ ਬਿਆਨ ਦਿੰਦਾ ਕਿ ਜਾਲੀ ਸਰਟੀਫਿਕੇਟ ਧਾਰਕਾਂ ਦੀਆਂ ਜਾਇਦਾਦਾਂ ਜਬਤ ਕਰਾਂਗੇ ਉਹਨਾਂ ਨੂੰ ਜਿਨ੍ਹਾਂ ਨੇ ਵੀ ਜਾਲੀ ਸਰਟੀਫਿਕੇਟ ਬਣਾਏ ਨੇ ਉਹਨਾਂ ਦੇ ਕੋਲੋਂ ਪੈਸੇ ਵਸੂਲ ਕਰਾਂਗੇ ਮੈਂ ਇਹ ਸੇ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਸਰਟੀਫਿਕੇਟ ਕੋਈ ਬਣਾ ਲੈਂਦਾ ਜਨਰਲ ਆਦਮੀ ਸ਼ੈਡੂਲ ਕਾਸ ਦਾ ਤੇ ਉਹ 10 ਕਿਲੇ ਪਹਿਲੀ ਤੋਂ ਘਟ ਉਹਦੀ ਆਮਦਨ ਨਹੀਂ ਕਿਉਂਕਿ 10 ਕਿੱਲੇ ਪੈਲੀ ਵੀ ਕਾਟ ਆਮਦਨ ਦਿੰਦੀ ਹੈ ਦਿਨੀ ਕੇ ਇੱਕ ਸਰਕਾਰੀ ਨੌਕਰੀ ਆਮਦਨ ਦਿੰਦੀ ਹੈ ਇਹ ਚੋਰ ਲੋਕਾਂ ਨੇ ਉਹ 10 ਕਿੱਲੇ ਪੈਲੀ ਦਾ ਆਪਣੇ ਕੋਲੀ ਲੋਕਾਂ ਨਾਲ ਲੜ ਕੇ ਅਫਸਰਾਂ ਨਾਲ ਲੜ ਕੇ ਤੇ ਆਪਣੇ ਨਾਂ ਇੰਤਕਾਲ ਕਰਾ ਲਿਆ ਇਸ ਕਰਕੇ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਜੇ ਜੇਕਰ ਸੱਚੀ ਮੁੱੱਚੀ ਸਰਕਾਰ ਦੇੜੀ ਆ ਸ਼ੈਡਿਊਲ ਕਾਸਟਾਂ ਤੇ ਦਲਤਾਂ ਦੇ ਹੱਕ ਚ ਤੇ ਪੰਜਾਬ ਚ ਜਿੰਨੇ ਵੀ ਸਰਟੀਫਿਕੇਟ ਦੇ ਰਹੇ ਨੇ ਫੇਕ ਜਾਂ ਦੂਸਰੇ ਸਰਟੀਫਿਕੇਟ ਜਿੰਨੇ ਵੀ ਜਨਮ ਸਰਟੀਫਿਕੇਟ ਤੇ ਉਹਨਾਂ ਦੀ ਫ੍ਰੀਕ ਦੀ ਕਲ ਵੈਰੀਫਿਕੇਸ਼ਨ ਕਰਾਈ ਜਾਵੇ ਔਰ ਲੱਖਾਂ ਹੀ ਲੋਕ ਚੋਰ ਨਿਕਲ ਗਏ ਜੈ ਪੀਮ ਜੈ ਭਾਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਤ ਮੈਂ ਲਖਵੀਰ ਸਿੰਘ ਬੋਬੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੁਹਾਲੀ ਕੋਰ ਕਮੇਟੀ ਮੈਂਬਰ ਮੇਰੇ ਸਾਥੀ ਸਰਦਾਰ ਬਲਵਿੰਦਰ ਸਿੰਘ ਕੁੰਬੜਾ ਜੀ ਨੇ ਜੋ 31 ਨੂੰ ਰਿਟ ਪਟੀਸ਼ਨ ਰਿਜ਼ਰਵੇਸ਼ਨ ਚੋਰਾ ਪ੍ਰਤੀ ਪਾਈ ਸੀ ਅੱਜ ਉਹਦਾ ਰਿਜ਼ਲਟ ਸਾਡੇ ਸਾਹਮਣੇ ਹੈ ਔਰ ਭਗਵਾਨਤਮਾਨ ਸਰਕਾਰ ਜੀ ਨੇ 5 ਮਾਰਚ 2024 ਨੂੰ ਵਿਧਾਨ ਸਭਾ ਵਿੱਚ ਖੜ ਕੇ ਇਹ ਐਲਾਨ ਕੀਤਾ ਸੀ ਕਿ ਚੋਰ ਬਖਸ਼ੇ ਨਹੀਂ ਜਾਣਗੇ ਪਰ ਸ਼ਿਕਾਇਤਾਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨੇ ਸਰਕਾਰ ਦਾ ਸਹਿਯੋਗੀ ਬਣ ਕੇ ਕੰਮ ਕੀਤਾ ਚੋਰ ਉਹਨਾਂ ਦੇ ਕੋਲ ਪਏ ਆ ਪਰ ਲਗਾਤਾਰ ਉਹ ਨੌਕਰੀਆਂ ਕਰ ਰਹੇ ਨੇ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ ਅਮਰਤਪਾਲ ਮਾਨ ਉਹਦਾ ਪਿਓ ਬਾਹਰ ਨੂੰ ਭੱਜਿਆ ਵਾ ਔਰ ਕੋਈ ਉਹਨਾਂ ਦੀ ਜਾਇਦਾਦ ਦਾ ਦਾਬਤ ਨਹੀਂ ਔਰ ਟੌਰ ਨਾਲ ਉਹ ਨੌਕਰੀਆਂ ਕਰ ਰਹੇ ਨੇ ਜਦੋਂ ਇਹ ਆਪਣਾ ਕਿਸੇ ਸਕੂਲਾਂ ਚ ਕਿਸੇ ਵੀ ਦਫਤਰ ਚ ਰੇਡ ਪਾਉਨੇ ਆ ਤਾਂ ਐਟ ਦੀ ਸਪਾਟ ਉਸ ਬੰਦੇ ਨੂੰ ਸਸਪੈਂਡ ਕਰ ਦੰਨੇ ਆ ਪਰ ਇਹਨਾਂ ਦੇ ਕੋਰ ਚੋਰ ਹੋਣ ਦੇ ਬਾਵਜੂਦ ਵੀ ਇਹ ਦੁਬਾਰੇ ਲੋਕ ਸਰਕਾਰ ਤੋਂ ਆਪਣਾ ਸਾਡੇ ਕੋਰਟ ਵਿੱਚ ਜਾ ਕੇ ਆਪਣਾ ਉਹ ਪਨਾਹ ਲੈ ਲੈਣੇ ਆ ਤੇ ਉਹ ਦੁਬਾਰੇ ਉਸੇ ਤਰ੍ਹਾਂ ਨੌਕਰੀਆਂ ਕਰਦੇ ਰਹਿਣੇ ਆ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਤੋਂ ਇਹ ਕਦਮ ਪੱਟਣ ਤੋਂ ਪਹਿਲਾਂ ਹੀ ਸਖਤ ਹਦਾਇਤਾ ਕਰਕੇ ਇਹਨਾਂ ਤੋਂ ਨੌਕਰੀ ਤੋਂ ਵਾਂਝੇ ਕਰਕੇ ਵਸੂਲੀ ਕੀਤੀ ਜਾਵੇ ਪਰ ਅੱਜ ਸਾਡਾ ਸਮਾਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਇਸ ਸਾਡੇ ਜੋ ਆਪਣਾ ਰਿਜ਼ਲਟ ਸਾਹਮਣੇ ਆਇਆ ਉਹਨੂੰ ਲੈ ਕੇ ਅੱਜ ਸਾਡਾ ਸਮਾਜ ਬਾਗੋ-ਵਾਗ ਹੈ ਕਿ ਜਿਹੜੇ ਰਿਜ਼ਰਵੇਸ਼ਨ ਚੋਰ ਅਣ ਅਣਗਿਣਤ ਜਿਹਦੇ ਵਿੱਚ ਜੱਜ ਤੋਂ ਲੈ ਕੇ ਪੀਐਨ ਤੱਕ ਲੋਕ ਸਰਵਿਸਾਂ ਕਰਦੇ ਦੇ ਇੱਥੋਂ ਤੱਕ ਕਿ ਭਲਾਈ ਵਿਭਾਗ ਦਾ ਸੁਪਰਡੈਂਟ ਵੀ ਸਿਕੰਦਰ ਸਿੰਘ ਰਿਟਾਇਰ ਹੋ ਚੁੱਕਿਆ ਉਹ ਵੀ ਆਪਣੇ ਚਾਰ ਮੁਲਾਜ਼ਮ ਆਪਣੇ ਪਰਿਵਾਰ ਦੇ ਲਵਾ ਚੁੱਕਿਆ ਉਹਤੇ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਅਪੀਲ ਕਰਦੇ ਆ ਕਿ ਜਿੱਥੇ ਆਪਣਾ ਇਹ ਚੰਗਾ ਪ੍ਰਸ਼ਾਸਨ ਦਿਖਾਉਣ ਦੀ ਵਾਅਦੇ ਕਰ ਰਹੀ ਹੈ ਸਰਕਾਰ ਕਿ ਮੇਰਾ ਨੀਲ ਹਰਾ ਪੈਨ ਇਹ ਗਰੀਬਾਂ ਲੋਕਾਂ ਦੇ ਲਈ ਚੱਲੇਗਾ ਸੋ ਅਸੀਂ ਬੇਨਤੀ ਕਰਦੇ ਆ ਕਿ ਤੁਹਾਡੇ ਹੱਥ ਵਿੱਚ ਹੈ ਜਿਹੜੇ ਕੇਸ ਤੁਹਾਡੇ ਸਾਹਮਣੇ ਹਸ਼ਰ ਨਜ਼ਰ ਹੋਏ ਨੇ ਉਹਨਾਂ ਤੇ ਕਾਰਵਾਈ ਕਰੋ ਤਾਂ ਕਿ ਸਾਡੇ ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਕੋਈ ਚੰਗੀ ਆਸ ਜਾਗ ਸਕੇ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਚ ਚਲੋ ਮੈਂ ਹਨੇਸ਼ ਸਿੰਘ ਮਲਵਾ ਰਜਰਸਨ ਚੌਰ ਮੋਰਚੇ ਤੋਂ ਬੋਲ ਰਿਆਂ ਜਿਹੜਾ ਕਿ ਪੰਜਾਬ ਚੋ ਸਿਰਫ ਇੱਕੇ ਇੱਥੇ ਮੋਰਚਾ ਪੱਕਾ ਲੱਗਿਆ ਹੋਇਆ ਅਸੀਂ ਇਸ ਮੋਰਚੇ ਨਾਲ ਇੱਕ ਫੇਰ ਤੋਂ ਜੁੜੇ ਆਂ ਡੇਢ ਸਾਲ ਦੇ ਕਰੀਬ ਹੋ ਗਿਆ ਸਾਨੂੰ ਇੱਥੇ ਬਹੁਤ ਮੁਸੀਬਤਾਂ ਅਸੀਂ ਝੱਲੀਆਂ ਹਾਰ ਕੇ ਜਦੋਂ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਤਾਂ ਮਾਨਯੋਗ ਹਾਈ ਕੋਰਟ ਦੇ ਅੱਗੇ ਅਸੀਂ ਜਾ ਕੇ ਅੱਗੇ ਰਿਟ ਪਾਈ ਅੱਜ ਇਹ ਉਸ ਦਾ ਹੀ ਰਿਜ਼ਲਟ ਹੈ ਮਾਨਯੋਗ ਹਾਈ ਕੋਰਟ ਦੀ ਰਿਟ ਜਿਹੜੀ ਅਸੀਂ ਪਾਈ ਸੀ ਉਹਦਾ ਰਿਜ਼ਲਟ ਇਹ ਆਇਆ ਤੇ ਹੁਣ ਸਾਰੇ ਸਾਰੇ ਮੈਂਬਰਾਂ ਦੇ ਚਿਹਰੇ ਤੇ ਬੜੀ ਖੁਸ਼ੀ ਹੈ ਬੜਾ ਖੁਸ਼ੀ ਦਾ ਮਾਹੌਲ ਹੈ ਇੱਕ ਹੋਰ ਮੈਂ ਬੇਨਤੀ ਕਲੀਅਰ ਕਰਦਾ ਕਿ ਜਿਹੜਾ ਮੋਰਚਾ ਇਹ ਸਿਰਫ 7 ਫੀਸ ਲੱਟ ਇੱਕੋ ਮੋਰਚਾ ਪੰਜਾਬ ਚ ਇੱਥੇ ਪੱਕਾ ਮੋਰਚਾ ਚੱਲ ਰਿਹਾ ਇਹ ਕਲੀਅਰ ਕਰ ਦਿਆ ਮੈਂ ਤੇ ਬਾਕੀ ਬਹੁਤ ਮਾਨਯੋਗ ਕੋਰਟ ਦਾ ਬਹੁਤ ਬਹੁਤ ਧੰਨਵਾਦ ਵਾਹਿ ਜੀ ਦਾ ਖਾਲਸਾ ਵਾਹਿ ਜੀ ਕੀ ਫਤਿਹ